ਇਸ ਵਕਤ ਖਬਰ ਤੁਹਾਡੇ ਨਾਲ ਅੰਮ੍ਰਿਤਸਰ ਦੀ ਸਾਂਝੀ ਕਰਨ ਲੱਗੇ ਹਾਂ, ਜਿਸ ਦੇ ਵਿੱਚ ਇੱਕ ਅੰਮ੍ਰਿਤਸਰ ਦੇ ਰਹਿਣ ਵਾਲੇ ਸਿੱਖ ਪਰਿਵਾਰ ਦੇ ਉੱਪਰ ਜਦੋਂ ਹਿਮਾਚਲ ਘੁੰਮਣ ਜਾਂਦਾ ਹੈ ਤਾਂ ਉਸ ਦੇ ਉੱਪਰ ਲੋਕਾਂ ਵੱਲੋਂ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ। ਜੀ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਹਿਮਾਚਲ ਘੁੰਮਣ ਗਏ ਅੰਮ੍ਰਿਤਸਰ ਦੇ ਸਿੱਖ ਪਰਿਵਾਰ ਦੇ ਉੱਪਰ ਹਮਲਾ ਹੋਇਆ ਹੈ। ਸਪੇਨ ਤੋਂ ਇਹ ਪਰਿਵਾਰ ਜਿਹੜਾ ਉਹ ਆਇਆ ਸੀ, ਬਾਅਦ ਦੇ ਵਿੱਚ ਹਿਮਾਚਲ ਘੁੰਮਣ ਗਏ ਸੀ ਤਾਂ ਉੱਥੇ ਲੋਕਾਂ ਦੀ ਭੀੜ ਨੇ ਇਹਨਾਂ ਤੇ ਹਮਲਾ ਕਰ ਦਿੱਤਾ ਔਰ ਜੋ ਪਰਿਵਾਰਕ ਮੈਂਬਰਾਂ ਦਾ ਇਲਜ਼ਾਮ ਹੈ ਕਿ ਕੰਗਣਾ ਰਣੌਤ ਨੂੰ ਜਿਹੜਾ ਥੱਪੜ ਮਾਰਿਆ ਗਿਆ ਸੀ, ਉਸ ਦੇ ਬਦਲੇ ਉਹਨਾਂ ਤੇ ਹਮਲਾ ਜਿਹੜਾ ਕੀਤਾ ਗਿਆ। ਗੁਰਜੀਤ ਔਜਲਾ ਜਿਹੜੇ ਅੰਮ੍ਰਿਤਸਰ ਤੋਂ ਤੀਸਰੀ ਵਾਰ ਸੰਸਦ ਚੁਣੇ ਗਏ ਨੇ, ਉਹ ਜਿਹੜੇ ਪੀੜਤ ਪਰਿਵਾਰ ਦਾ ਪਤਾ ਲੈਣ ਲਈ ਹਸਪਤਾਲ ਪਹੁੰਚੇ ਤਾਂ ਉਹਨਾਂ ਨੂੰ ਪੂਰੀ ਮਦਦ ਦਾ ਭਰੋਸਾ ਦਿਵਾਇਆ। ਆਓ ਦੇਖਦੇ ਹਾਂ ਇਸ ਸੰਬੰਧ ਵਿੱਚ ਪੂਰੀ ਰਿਪੋਰਟ।
ਪੰਜਾਬ ਆਉਣ ਤੋਂ NRI ਕਿਉਂ ਗੁਰੇਜ਼ ਕਰਦਾ ਵਾ? ਇਸੇ ਕਰਕੇ ਗੁਰੇਜ਼ ਕਰਦਾ ਵਾ ਪੰਜਾਬ ਆਉਣ
ਜੀ, ਮੇਰਾ ਨਾਮ ਕਵਲਜੀਤ ਸਿੰਘ ਹੈ ਤੇ ਮੈਂ ਸਪੇਨ ਤੋਂ ਪੰਜਾਬ ਆਇਆ
ਪੰਜਾਬ ਜਿਹੜਾ ਉਹ ਮਤਲਬ ਕਿ ਪੰਜਾਬ
ਤੇ ਸਾਨੂੰ ਡਲਹੌਜੀ ਦੇ ਲਾਗੇ ਇੱਕ ਗਰੁੱਪ, ਗੈਂਗ ਗਰੁੱਪ ਜਿਹੜਾ ਉਹਨੇ ਸਾਡੇ ਤੇ ਅਟੈਕ ਕਰ ਦਿੱਤਾ ਹੈ ਤੇ ਬਹੁਤ ਬੁਰੀ ਤਰ੍ਹਾਂ ਸਾਨੂੰ ਕੁੱਟਿਆ ਮਾਰਿਆ ਗਿਆ।
ਪੰਜਾਬ 'ਚ ਹੋਇਆ ਤੇ ਸਾਨੂੰ ਪੰਜਾਬ ਹੀ ਸਾਡੇ ਨਾਲ
ਵੀਡੀਓ ਪੁਲਿਸ ਨੇ ਡਿਲੀਟ ਕਰ ਦਿੱਤੀਆਂ ਜਿਹੜੀਆਂ ਮੇਰੀ ਵਾਈਫ ਨੇ ਬਣਾਈਆਂ ਸੀ ਤੇ ਉਹਨਾਂ ਨੇ ਡਿਲੀਟ ਕਰਵਾਤੀਆਂ। ਹਾਂਜੀ। ਨਹੀਂ, ਉਹਨਾਂ ਦੀ ਪੁਲਿਸ ਨੇ ਮੇਰੀ ਵਾਈਫ ਦਾ ਫੋਨ ਫੜ ਕੇ ਤੇ ਡਿਲੀਟ ਕਰ ਦਿੱਤੀ। ਹਾਂਜੀ। ਫੋਨ ਸਾਡੇ ਕੋਲ ਹੀ ਹੈ। ਨਹੀਂ, ਉਹਨਾਂ ਨੇ ਆਈਕਲਾਊਡ 'ਚ ਜਾ ਕੇ ਡਿਲੀਟ ਕਰ ਦਿੱਤੀਆਂ ਸੀ। ਮੇਰੇ ਖਿਆਲ ਨਾਲ ਕਵਰ ਨਹੀਂ ਹੋ ਸਕਦੀਆਂ, ਫਿਰ ਵੀ ਟਰਾਈ ਕਰਾਂਗੇ ਜੇ ਹੋ ਸਕਦਾ। ਆਈਫੋਨ। ਨਹੀਂ, ਟੁੱਟ ਭੱਜ ਨਹੀਂ ਹੋਈ, ਮੇਰੇ ਸਿਰ 'ਚ ਸੱਟਾਂ ਲੱਗੀਆਂ ਨੇ ਵੇਖੋ। ਤੇ ਨਹੀਂ ਜੀ, ਅਣਪਛਾਤੇ ਲੋਕ। ਮੰਗ ਸਾਡੀ ਕਿਸੇ ਕੋਲ ਕੋਈ ਨਹੀਂ ਹੈ। ਅਸੀਂ ਮੰਗ ਕਾਹਦੀ ਕਰਨੀ? ਅਸੀਂ ਕਿਹੜਾ ਕੋਈ ਇੱਥੇ ਸਰਕਾਰ ਨਾਲ ਕਿਸੇ ਨਾਲ ਅਸੀਂ ਲੜਨ ਆਏ ਜਾਂ ਜੰਗ ਲੜਨ ਆਏ ਹਾਂ। ਅਸੀਂ ਤਾਂ ਇੱਥੇ ਕਾਰੋਬਾਰ ਕਰਨ ਆਏ ਹਾਂ ਤੇ ਪਰ ਸਾਰਾ ਕੁਝ ਛੱਡ ਛਡਾ ਕੇ ਆਪਣੇ ਪੰਜਾਬ ਵਾਪਸ ਤੇ ਬਹੁਤ ਪੰਜਾਬੀਆਂ ਨੂੰ ਵਾਪਸ ਲਿਆਉਣ ਲਈ ਇੱਕ ਅਸੀਂ ਐਕਸ਼ਨ ਲੈਣਾ ਚਾਹੁੰਦੇ ਹਾਂ ਕਿ ਸਾਡੇ ਪੰਜਾਬੀ ਕਮਿਊਨਿਟੀ ਜਿਹੜੀ ਹੈ ਇੱਥੇ ਰਹਿ ਕੇ ਕਾਰੋਬਾਰ ਸਾਡੇ ਯੰਗ ਜਿਹੜੇ ਕਰਨ, ਉਹਦੇ ਵਾਸਤੇ ਹੀ ਅਸੀਂ ਆਏ ਹਾਂ। ਤੇ ਕਾਫੀ ਗੋਰੇ ਲੋਕ ਜਿਹੜੇ ਆ ਉਹ ਸਾਡੇ ਨਾਲ ਇੱਥੇ ਇਹ ਬਿਜ਼ਨਸ ਦੇ ਵਿੱਚ ਪਾਰਟਨਰ ਨੇ, ਜਿਹੜੇ ਸਾਡੇ ਨਾਲ ਕੰਮ ਕਰਨਗੇ ਇੱਥੇ ਪੰਜਾਬ ਦੇ ਵਿੱਚ, ਜੋ ਕਿ ਇੱਕ ਪੰਜਾਬ ਸਰਕਾਰ ਦੀ ਸੋਚ ਸੀ ਕਿ ਗੋਰੇ ਸਾਡੇ ਮੁਲਕਾਂ 'ਚ ਕੰਮ ਕਰਨ, ਤੇ ਅਸੀਂ ਉਸ ਚੀਜ਼ ਨੂੰ ਲੈ ਕੇ ਪੂਰਾ ਸਪੋਰਟ ਕਰ ਰਹੇ ਹਾਂ ਤੇ ਕਾਫੀ ਗੋਰੇ ਸਾਡੇ ਨਾਲ ਇਹ ਕੰਮ ਕਰ ਰਹੇ ਨੇ। ਤੇ ਬਹੁਤ ਯੰਗ, ਅੱਜ ਵੀ ਸਾਡੀ 100 ਤੋਂ ਪਲੱਸ ਬੰਦੇ ਦੀ ਬਿਜ਼ਨਸ ਮੀਟਿੰਗ ਆ, ਜਿਹੜੀ ਕਿ ਅਸੀਂ ਕਰਨ ਜਾ ਰਹੇ ਹੁਣ 4 ਵਜੇ। ਤੇ ਇਹੀ ਆ, ਕੰਮ ਕਰਨ ਵਾਸਤੇ ਆਏ ਆ ਤੇ ਕੰਮ ਹੀ ਕਰਨਾ ਵਾ ਜੀ।
ਮੇਰਾ ਨਾਮ ਹੈ ਜੋਬਨ ਪੰਨੂ ਤੇ ਅਸੀਂ ਇੰਗਲੈਂਡ ਰਹਿੰਦਾ ਮੈਂ, ਇਹ ਸਾਰੇ ਵਾਸੀ ਉੱਥੋਂ ਦੇ ਹੀ ਆ। ਤੇ ਹਿਮਾਚਲ ਗਏ ਹਾਂ ਤੇ ਉਹਨਾਂ ਨੇ ਸਾਡੇ ਨਾਲ ਧੱਕਾ ਕੀਤਾ ਹੈ ਬਹੁਤ ਜ਼ਿਆਦਾ। ਸਾਨੂੰ 200-300 ਬੰਦੇ ਨੇ ਕੁੱਟਿਆ ਹੈ।
ਕੌਣ? ਉਹ ਮੇਰਾ ਵੱਡਾ ਭਰਾ ਆ, ਅਸੀਂ ਦੋਵੇਂ ਇਕੱਠੇ ਸਨ। ਹਾਂਜੀ।
ਤੇ ਕਿੰਨੇ ਜਾਣੇ ਸੀ ਉਹ ਵਿਅਕਤੀ ਜਿਨ੍ਹਾਂ ਨੇ ਕੁੱਟਮਾਰ ਕੀਤੀ?
ਉਹ 200 ਤੋਂ ਉੱਪਰ ਹੀ।
ਕਿਉਂ, ਕਾਹਦੀ ਗੱਲੋਂ, ਕਿਹਨੂੰ ਲੈ ਕੇ ਲੜਾਈ ਹੋਈ?
ਗੱਲ ਲੜਾਈ ਕੁਛ ਵੀ ਨਹੀਂ, ਅਸੀਂ ਕਿਉਂ ਲੜਨਾ ਸੀ ਉਹਨਾਂ ਨਾਲ? ਐਵੇਂ ਬਸ ਪਹਾੜੀਏ ਸਾਰੇ ਇਕੱਠੇ ਹੋ ਕੇ ਗਲ ਪੈ ਗਏ।
ਪੁਲਿਸ ਨੂੰ ਉੱਥੇ ਕੰਪਲੇਂਟ ਨਹੀਂ ਕੀਤੀ ਕੋਈ?
ਅਸੀਂ ਕਿਸੇ ਨੂੰ ਕੰਪਲੇਂਟ ਨਹੀਂ ਕੀਤੀ, ਅਸੀਂ ਆਪਣੀ ਐਮਬੈਸੀ ਨਾਲ ਗੱਲ ਕਰਾਂਗੇ ਪਹਿਲਾਂ। ਹਾਂਜੀ।
ਹੁਣ ਔਜਲਾ ਸਾਹਿਬ ਪਹੁੰਚੇ, ਕੀ ਵਿਸ਼ਵਾਸਨ ਦਵਾ ਕੇ?
ਔਜਲਾ ਸਾਹਿਬ ਨੇ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਜਿਹੜਾ ਵਾ ਤੁਹਾਡਾ ਉਹ ਹਿਮਾਚਲ ਸਰਕਾਰ ਨਾਲ ਗੱਲ ਕਰਾਂਗੇ ਜਾਂ ਮਤਲਬ ਕਿ ਪਾਰਲੀਮੈਂਟ 'ਚ ਗੱਲ ਚੁੱਕਾਂਗੇ, ਇਹ ਮੁੱਦਾ ਚੁੱਕਾਂਗੇ। ਤੇ ਮੈਂ ਇਹ ਵੀ ਕਹਿਣਾ ਕਿ ਉਹਨਾਂ ਨੂੰ, ਔਜਲਾ ਸਾਹਿਬ ਨੂੰ, ਕਿ ਸਾਡਾ ਪਾਰਲੀਮੈਂਟ 'ਚ ਮੁੱਦਾ ਚੁੱਕੋ ਵੀ ਸਾਨੂੰ ਛਿੱਤਰ ਕਿਉਂ ਵੱਜੇ ਜਾਂ ਕੁੱਟਿਆ ਸਾਨੂੰ ਕਿਉਂ ਇੰਨਾ, ਮਤਲਬ ਕਿ ਸਾਡੀਆਂ ਹੱਡੀਆਂ ਤੱਕ ਤੋੜ ਤੱਕ ਗਏ ਬੰਦੇ। ਵੇਖੋ।
ਕੋਈ ਵੀਡੀਓ ਆਈ ਸਾਹਮਣੇ, ਕੋਈ ਵੀਡੀਓ ਬਣਾਈ ਹੋਵੇ?
ਵੀਡੀਓ ਅਸੀਂ ਛੇਤੀ ਲਾਂਚ ਕਰਾਂਗੇ ਭਾਜੀ, ਉਹ ਵੀਡੀਓ ਸਾਰੀ ਦੱਸ ਦੂਗੀ ਸਾਡੇ ਨਾਲ ਕੀ ਹੋਇਆ, ਇੱਕ ਸਾਰਾ ਪ੍ਰੂਫ ਆ, ਨਾਲੇ ਪਤਾ ਲੱਗ ਜਾਏਗਾ ਸਾਡੇ ਨਾਲ ਕੀ ਹੋਇਆ। ਤੇ ਉਹ ਡਿਲੀਟ ਕੀਤੀ ਗਈ, ਅਸੀਂ ਆਈ ਕਲਾਊਡ ਦੇ ਵਿੱਚੋਂ ਕਢਾ ਲਾਂਗੇ ਜਾ ਕੇ ਐਪਲ ਸਟੋਰ ਤੋਂ।
ਵੀਡੀਓ ਹੈ ਤੁਹਾਡੇ ਕੋਲ ਇਸ ਤਰ੍ਹਾਂ? ਕਿਹਨਾਂ ਨੇ ਡਿਲੀਟ ਕੀਤੀ ਹੈ?
ਉਹ ਪੁਲਿਸ ਵਾਲਿਆਂ ਨੇ ਡਿਲੀਟ ਕਰਤੀ ਸੀ ਕਿ ਕੋਈ ਰੌਲਾ ਨਾ ਬਣੇ। ਪੁਲਿਸ ਵਾਲੇ ਮੌਜੂਦ ਸਨ ਪਰ ਥੋੜੇ ਸਨ, ਉਹ ਬੰਦੇ 200 250 ਜਣਾ ਸੀ।
ਲੱਗਦਾ ਹੈ ਪੁਲਿਸ ਦੀ ਮੌਜੂਦਗੀ 'ਚ ਲੜਾਈ ਹੋਈ ਹੈ, ਸਾਰਾ ਕੁਝ ਕਿ ਉਹ ਪਹਿਲੇ ਵੇਖਦੇ ਨੇ ਵੀਡੀਓ ਦੇ ਵਿੱਚ ਕੌਣ ਦੋਸ਼ੀ ਹੈ, ਉੱਤੇ ਕਰਨਾ ਚਾਹੀਦਾ ਉਹਨਾਂ ਨੂੰ।
ਦੋਸ਼ੀ ਪੁਲਿਸ ਵਾਲੇ ਹੁਣ ਮੇਰੇ ਕੋਲ ਆਪਣੀ ਡਿਊਟੀ ਕਰਨੀ ਵਿਚਾਰਿਆਂ ਨੇ, ਐਵੇਂ ਅਸੀਂ ਪੁਲਿਸ ਤੇ ਇਲਜ਼ਾਮ ਨਹੀਂ ਲਾ ਸਕਦੇ।
ਉਹਨਾਂ ਨੂੰ ਲੱਗਦਾ ਨਹੀਂ ਸੀ ਕਾਰਵਾਈ ਕਰਨੀ ਚਾਹੀਦੀ ਉਸ ਬੰਦਿਆਂ ਦੇ ਉੱਤੇ ਜਿਨ੍ਹਾਂ ਨੇ ਕੁੱਟਿਆ ਉਹਨਾਂ ਨੂੰ?
ਨਹੀਂ, ਉਹ ਤੇ ਉਹਨਾਂ ਦੇ ਨਾਲ ਰਹਿੰਦੇ ਨੇ ਰੋਜ਼, ਮਤਲਬ ਉਹਨਾਂ ਦੇ ਜਾਣੂ ਨੇ ਸਾਰੇ। ਉਹਨਾਂ ਵਿਚਾਰਿਆਂ ਨੇ ਕਿਉਂ ਉਹਨਾਂ ਤੇ ਕਾਰਵਾਈ ਕਰਨੀ? ਉਹਨਾਂ ਨੇ ਸਗੋਂ ਕਿਹਾ ਕਿ ਨਿਕਲ ਜਾਓ ਇੱਥੋਂ।
ਪੁਲਿਸ ਨੇ ਕਿਹਾ ਤੁਸੀਂ ਨਿਕਲ
ਹਾਂ ਵੀ ਜਾਨ ਬਚਾ ਕੇ ਨਿਕਲ ਜਾਓ, ਇਹਨਾਂ ਨੇ ਫੇਰ ਪੈ ਜਾਣਾ ਤੁਹਾਨੂੰ। ਕਿਸ ਤਰੀਕੇ ਉਹਨਾਂ ਨੇ ਚੰਬੇ ਥਾਣੀ ਸਾਨੂੰ ਕੱਢਿਆ ਵਾ ਲੁਕਾ ਕੇ ਜਿਹੜੀ। ਹਾਂਜੀ।
ਕਿੰਨੀਆਂ ਗੱਡੀਆਂ ਪਈਆਂ ਸੀ?
ਇੱਕ ਹੀ ਗੱਡੀ ਸੀ ਮੇਰੇ ਕੋਲ, ਸਕਾਰਪੀਓ ਗੱਡੀ ਸੀ ਤੇ ਮੇਰਾ ਬ੍ਰਦਰ ਸੀ।
ਤੋੜ ਭੰਨ ਕੀਤੀ ਗੱਡੀ ਨਾਲ?
ਨਹੀਂ, ਗੱਡੀ ਉਹਨਾਂ ਤੋੜਨੀ ਚਾਹੀ ਪਰ ਗੱਡੀ ਅਸੀਂ ਜਿਹੜੀ ਉਹ ਬਚਾ ਲਈ ਭਜਾ ਕੇ। ਹਾਂਜੀ।
ਸਪੈਨਿਸ਼ ਫੈਮਿਲੀ ਉਹਨਾਂ ਨੇ ਹਿਮਾਚਲ 'ਚ ਕੁੱਟਮਾਰ ਕੀਤੀ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਘੁੰਮਣ ਫਿਰਨ ਗਏ ਸੀ ਖੁਜਰਾਰ ਡਲਹੌਜੀ ਤੋਂ ਔਰ ਉੱਥੇ ਜਾ ਕੇ ਇਹਨਾਂ ਦੇ ਉੱਤੇ ਇੱਕਦਮ ਹੀ, ਜੋ ਇਹਨਾਂ ਦੇ ਕਹਿਣ ਮੁਤਾਬਕ ਹੈ ਕਿ ਹਜੂਮ ਨੇ ਹਮਲਾ ਕਰਤਾ। ਇਹ ਫੈਮਿਲੀ ਸੀ, ਦੋ ਬ੍ਰਦਰ ਸੀ, ਇੱਕ ਬ੍ਰਦਰ ਦੀ ਵਾਈਫ ਹੈ ਔਰ ਉਹ ਵੀ NRI ਹੈ ਔਰ ਸਾਰੇ ਬਾਹਰ ਹੀ ਉੱਥੇ ਰਹਿੰਦੇ ਨੇ ਔਰ ਬਾਹਰ ਦੇ ਇਹਨਾਂ ਕੋਲ ਪਾਸਪੋਰਟ ਨੇ। ਸੋ ਇਹਨਾਂ ਦੇ ਪੰਜਾਬੀ ਭੇਸ ਵੇਖ ਕੇ ਉਹਨਾਂ ਨੇ ਇਹਨਾਂ ਨੂੰ ਮਾੜਾ ਚੰਗਾ ਵੀ ਬੋਲੇ, ਕੁੱਟਮਾਰ ਵੀ ਕੀਤੀ ਬਹੁਤ ਜ਼ਿਆਦੀ, ਜਿਹਦੀ ਮੈਂ ਬਹੁਤ ਨਿੰਦਿਆ ਕਰਦਾ ਔਰ ਸਰਕਾਰ ਤੋਂ ਮੰਗ ਕਰਦਾ ਕਿ ਸਰਕਾਰ ਇਮੀਡੀਏਟ ਐਕਸ਼ਨ ਲਵੇ। ਮੁੱਖ ਮੰਤਰੀ ਜਿਹੜੇ ਹਿਮਾਚਲ ਦੇ ਨੇ, ਉਹ ਵੀ ਇਮੀਡੀਏਟ ਐਕਸ਼ਨ ਲੈਣ ਔਰ ਪੰਜਾਬ ਦੇ ਮੁੱਖ ਮੰਤਰੀ ਵੀ ਇਮੀਡੀਏਟ ਗੱਲ ਕਰਨ, ਕਿਉਂਕਿ ਸਾਨੂੰ ਸੁਖਾਵੇਂ ਮਾਹੌਲ ਚਾਹੀਦੇ ਨੇ। ਸਾਨੂੰ ਜਦੋਂ ਵਰਗਾਂ ਦੀ ਰਾਜਨੀਤੀ ਧਰਮਾਂ ਦੀ ਕਰਾਂਗੇ, ਇਹ ਚੀਜ਼ਾਂ ਕਿਤੇ ਨਾ ਕਿਤੇ ਆ ਕੇ ਸਾਡੇ ਵਰਗੀਕਰਨ ਔਰ ਧਰਮਾਂ ਦੀ ਰਾਜਨੀਤੀ ਦੇ ਵਿੱਚ ਨੁਕਸਾਨ ਪੈਦਾ ਕਰਦੀਆਂ ਔਰ ਸਾਡੇ ਸਮਾਜ 'ਚ ਪਾੜ ਵੱਧਦਾ ਹੈ। ਇਹੋ ਹੀ ਅਸੀਂ ਚਿੰਤਾ ਅੱਗੇ ਕਰਦੇ ਸਾਂ ਔਰ ਇਹ ਚਿੰਤਾ ਨੂੰ ਵਰਗਾਂ ਦੀ ਰਾਜਨੀਤੀ ਦੇ ਵਿੱਚ ਬੜ੍ਹਾਵਾ ਮਿਲਦਾ ਹੈ। ਸੋ ਜਿਹੜੀ ਘਟਨਾ ਵਾਪਰੀ ਕੰਗਨਾ ਨਾਲ ਵੀ, ਅਸੀਂ ਕਿਹਾ ਵੀ ਠੀਕ ਹੈ, ਇਹੋ ਜਿਹੀਆਂ ਘਟਨਾਵਾਂ ਤੇ ਬਹੁਤ ਸੀਐਮ ਨਾਲ ਵੀ ਵਾਪਰੀਆਂ ਨੇ, ਬੜੇ ਬੜੇ ਪੋਲੀਟੀਕਲ ਬੰਦਿਆਂ ਨਾਲ ਲੋਕ ਆਪਣਾ ਰੰਜ ਕੱਢਦੇ ਨੇ, ਪਰ ਉਹਨੂੰ ਤੁਸੀਂ ਕਿਸੇ ਵਰਗ ਨਾਲ ਜੋੜ ਦੇਣਾ, ਕਿਸੇ ਪੰਜਾਬੀਆਂ ਪ੍ਰਤੀ ਕੋਈ ਮਾੜੀ ਵਰਤਣਾ, ਉਹ ਫਿਰ ਕਿਤੇ ਨਾ ਕਿਤੇ ਕੁਝ ਪੱਖ ਇਹਦੇ ਪੱਖ 'ਚ ਵੀ ਹੋ ਗਏ ਔਰ ਕੁਝ ਲੋਕ ਇਹਨੂੰ ਸੈਲੀਬ੍ਰੇਟ ਕਰਨ ਲੱਗ ਗਏ, ਜਦ ਕਿ ਇਹੋ ਜਿਹੀਆਂ ਘਟਨਾਵਾਂ ਨੂੰ ਕਿਤੇ ਵੀ ਸੈਲੀਬ੍ਰੇਟ ਨਹੀਂ ਕਰਨਾ ਚਾਹੀਦਾ। ਤੁਸੀਂ ਦੇਖੋ, ਜੇ ਕੋਈ ਝਗੜਾ ਹੋਵੇ, ਕੁਛ ਹੋਵੇ, ਉਹਦਾ ਬਹਿ ਕੇ ਨਿਬੇੜਾ ਹੁੰਦਾ ਹੈ। ਸੋ ਜਿਹੜੀ ਘਟਨਾ ਵਾਪਰ ਗਈ, ਉਹ ਹੁਣ ਉਹਦਾ ਰਿਐਕਸ਼ਨ ਉੱਥੇ ਹਿਮਾਚਲ 'ਚ ਵੇਖਣ ਨੂੰ ਮਿਲਿਆ। ਹੁਣ ਇੱਥੇ ਵੀ ਹਿਮਾਚਲੀ ਰਹਿੰਦੇ ਨੇ, ਉੱਥੇ ਵੀ ਪੰਜਾਬੀ ਰਹਿੰਦੇ ਨੇ, ਸਾਰੇ ਦੇਸ਼ ਫੈਲੇ ਆ। ਆਪਾਂ ਨੂੰ ਮੁੱਖ ਮੰਤਰੀ ਨੂੰ ਇਮੀਡੀਏਟਲੀ, ਮੇਰਾ ਮੰਗ ਆ ਪੰਜਾਬ ਦੇ ਮੁੱਖ ਮੰਤਰੀ ਤੋਂ, ਹਿਮਾਚਲ ਦੇ ਮੁੱਖ ਮੰਤਰੀ ਤੋਂ, ਮੀਟਿੰਗ ਕਰਕੇ ਦੋਵੇਂ ਸਖਤ ਐਕਸ਼ਨ ਲੈਣ ਔਰ ਉਸ ਤੋਂ ਬਾਅਦ ਲੋਕਾਂ ਨੂੰ ਇੱਕ ਸੰਬੋਧਨ ਕਰਨ ਕਿ ਇਹ ਭਾਰਤ ਸਾਡਾ ਸਾਰਿਆਂ ਦਾ ਸਾਂਝਾ ਆ ਔਰ ਅਸੀਂ ਲੋਕ ਕਨਸਟੀਟਿਊਸ਼ਨ ਮੁਤਾਬਕ ਸੈਕੂਲਰ ਸੋਚ ਨਾਲ ਚੱਲਦੇ ਹਾਂ, ਗਲਤ ਨੂੰ ਗਲਤ ਔਰ ਸਹੀ ਨੂੰ ਸਹੀ ਕਵਾਂਗੇ ਔਰ ਇਹ ਸਾਨੂੰ ਕਹਿਣਾ ਪਊਗਾ।
ਔਜਲਾ ਸਾਹਿਬ, ਜਿਹੜੇ ਕੰਗਣਾ ਰਣੌਤ ਬਿਆਨਬਾਜ਼ੀ ਕਰਦੀ, ਕੀ ਲੱਗਦਾ ਕਿ ਉਸ ਦਾ ਅਸਰ ਹਿਮਾਚਲ ਦੇ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ, ਉਹ ਸੋਚ ਉਹਨਾਂ ਦੀ?
ਕੁਦਰਤੀ ਗੱਲ ਹੈ। ਦੇਖੋ, ਜਿਹੜੀ ਲੜਕੀ ਨੇ ਥੱਪੜ ਮਾਰਿਆ, ਉਹਨੂੰ ਜਦੋਂ ਮਾਰਿਆ, ਉਹਨੇ ਆਪਣੀ ਭਾਵਨਾ ਦੇ ਬਹਿਕ 'ਚ ਵਾਕਿਆ ਜਾਂ ਕੁਛ ਕਰਕੇ ਉਹਦੇ ਕੋਲ ਹੋ ਗਈ ਗਲਤੀ, ਪਰ ਉਹਦੇ ਇਵਜ ਦੇ ਵਿੱਚ ਜਦੋਂ ਆਪਾਂ ਸੈਲੀਬ੍ਰੇਟ ਕਰਨਾ ਸ਼ੁਰੂ ਕਰਤਾ ਔਰ ਉਹਦੇ ਚ ਇਵਜ ਰਿਐਕਸ਼ਨ ਉੱਥੇ ਵੀ ਵੇਖਣ ਨੂੰ ਮਿਲਿਆ। ਇਸੇ ਤੋਂ ਡਰਦੇ ਹਾਂ ਅਸੀਂ ਕਿ ਅਸੀਂ ਲੋਕਾਂ ਨੇ ਸਾਡੀਆਂ ਸਾਂਝਾਂ ਨੇ ਬਹੁਤ, ਅਸੀਂ ਕਹਿਣ ਨੂੰ ਪ੍ਰਦੇਸ਼ ਹੈ ਪਰ ਵੀ ਆਰ ਇੰਡੀਅਨ। ਸਾਨੂੰ ਇਹੋ ਜਿਹੀ ਚੀਜ਼ਾਂ ਨੂੰ ਮਤਲਬ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਆ ਸਮਾਜ ਨੂੰ ਅੱਗੇ ਲਿਜਾਣ ਲਈ ਕੰਮ ਕਰਨੇ ਚਾਹੀਦੇ। ਅੱਜ ਉੱਥੇ ਵੀ ਉਹਨਾਂ ਨੇ ਬਹੁਤ ਗਲਤ ਕੰਮ ਹੋਇਆ ਸਾਡੇ ਪੰਜਾਬੀ ਭਰਾ ਦੇ ਨਾਲ, ਬਹੁਤ ਗਲਤ ਰਿਐਕਸ਼ਨ ਹੋਇਆ ਔਰ ਮੈਂ ਤਾਂ ਕਹੂੰਗਾ ਕਿ ਇਹ ਨਹੀਂ ਹੋਣਾ ਚਾਹੀਦਾ। ਜਦੋਂ ਦੀ ਬੀਜੇਪੀ ਗਵਰਨਮੈਂਟ ਨੇ ਵਰਗਾਂ ਦੀ, ਧਰਮਾਂ ਦੀ ਰਾਜਨੀਤੀ ਸ਼ੁਰੂ ਕੀਤੀ ਹੈ, ਉਹਦੇ ਨਤੀਜੇ ਜਿਹੜੇ ਆ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਅੰਜਾਮ ਇਹਨਾਂ ਘਟਨਾਵਾਂ ਤੱਕ ਪਹੁੰਚ ਰਿਹਾ। ਅੱਜ ਮੈਂ ਦੋਵਾਂ ਮੁੱਖ ਮੰਤਰੀਆਂ ਨੂੰ ਬੇਨਤੀ ਕਰਦਾ, ਪੰਜਾਬ ਦੇ ਮੁੱਖ ਮੰਤਰੀ ਵੀ ਇਹਦਾ ਇਨੀਸ਼ੀਏਟਿਵ ਲੈਣ ਔਰ ਮੁੱਖ ਮੰਤਰੀ ਹਿਮਾਚਲ ਵੀ ਇਮੀਡੀਏਟਲੀ ਉਹਨਾਂ ਨੂੰ ਵੈਰੀਫਾਈ, ਆਇਡੈਂਟੀਫਾਈ ਕਰਕੇ ਉਹਨਾਂ ਤੇ ਪਰਚਾ ਦਰਜ ਕਰਨ।
ਗੁਰਜੀਤ ਸਿੰਘ।